ਕੰਮ ਚਾਹੀਦਾ ਸਰ, ਗੱਲਾਂ ਨਹੀਂ ਚਾਹੀਦੀਆਂ। ਹਾਂ, ਨਹੀਂ ਹੁੰਦਾ ਦੱਸੋ, ਮੈਂ ਬਦਲ ਕੇ ਹੋਰ ਬੰਦੇ ਲਿਆਵਾਂ ਇੱਥੇ। ਸਾਰੀ ਮੰਡੀ ਦੀ ਤੁਸੀਂ ਡੰਡ ਲਾਤੀ ਆ ਕੰਪਲੀਟ। ਸਾਡੀ ਕੰਮ ਪੂਰਾ ਕੰਪਲੀਟ ਹੋਣਾ ਚਾਹੀਦਾ। ਤੁਸੀਂ ਮੰਡੀ ਦਾ ਯਾਰ ਇੰਨਾ ਪੈਸੇ ਲਿਆ ਕੇ ਦਿੱਤੇ, ਤੁਸੀਂ ਮੰਡੀ ਦਾ ਸੱਤਿਆਨਾਸ਼ ਕਰੀ ਜਾਂਦੇ ਹੋ। ਇਹ ਕਿੰਨੇ ਕਰਨੀ ਹੈ? ਤੁਹਾਡੀ ਡਿਊਟੀ ਹੈ। ਸੈਕਟਰੀ ਸਾਹਿਬ, ਇੱਕ ਗੰਦ ਜਿਹੜਾ ਨਾ ਸਾਡੀ ਇਹ ਸਾਫ਼ ਹੋਣਾ ਚਾਹੀਦਾ ਮੰਡੀ।
ਕਰਵਾ ਦਿੰਦੇ। ਠੀਕ ਸਰ, ਠੀਕ।
ਹਾਂ, ਪਰ ਕਿੰਨਾ ਮੰਦਾ ਹਾਲ ਕਰਤਾ ਤੁਸੀਂ ਮੰਡੀ ਦਾ। ਇੰਨਾ ਪੈਸੇ ਲਾਏ, ਆਪਾਂ ਨੂੰ ਕੀ ਫਾਇਦਾ ਹੋਇਆ ਯਾਰ? 30 ਅਗਸਤ ਤੱਕ ਹੋਣੀ ਚਾਹੀਦੀ ਹੈ, ਜੇ 30 ਅਗਸਤ ਤੱਕ ਨਾ ਹੋਈ ਤੇ ਮੈਂ ਤੁਹਾਡੇ ਸਭ ਦੇ ਖਿਲਾਫ ਕਾਰਵਾਈ ਕਰ ਦੇਣੀ। ਇਹ ਕਾਹਦਾ ਕੰਮ ਚੱਲਦਾ?
ਆਹ ਸੜਕਾਂ ਬਣਨੀਆਂ ਜੀ।
ਮੈਨੂੰ ਕੰਮ ਦੱਸੋ ਨਾ ਕੀ ਚੱਲਣ ਡਿਆ ਇੱਥੇ।
ਹਾਂਜੀ ਨਾ।
ਲੋਕਾਂ ਕੋਲ ਮੀਂਹ ਵਾਲੇ ਦਿਨ ਮੈਨੂੰ ਪਤਾ ਨਹੀਂ ਕਿੰਨੀਆਂ ਵੀਡੀਓ ਭੇਜੀਆਂ ਲੋਕਾਂ ਨੇ।
ਹਾਂਜੀ ਹਾਂਜੀ ਸਰ, ਆਪਣਾ ਇਹਨਾਂ ਨੇ ਸੀਵਰੇਜ ਦਾ ਕੀਤਾ ਵਾ।
ਤੇ ਆਹ ਦੇਖੋ ਜੀ ਮੰਡੀ ਦਾ ਹਾਲ।
ਸਰ, ਉਹ ਇਹ ਹੁਣ ਸਫਾਈ ਦਾ ਤੇ ਕਮੇਟੀ ਨੇ ਕਰਨਾ ਜੀ। ਆ ਜਿਹੜੀ ਆ ਸਫਾਈ ਹੈ ਸਾਰਾ ਜੋ ਪੂਰਾ ਇਹ ਕਮੇਟੀ
ਇਹ ਕਿੰਨੇ ਕਰਨਾ?
ਨਹੀਂ, ਮਾਰਕੀਟ ਕਮੇਟੀ ਨੇ।
ਵਾਲਿਆਂ ਨੇ। ਹਾਂਜੀ,
ਹਾਂਜੀ।
ਹਾਂ,
ਇਹ ਕੂੜਾ ਕਰਕਟ ਜੋ ਵੀ ਹੋ ਜਾਏ, ਇਹ ਸਫਾਈ ਦਾ ਤੇ ਇਹਨਾਂ ਨੇ ਕਰਨਾ। ਸੜਕ
ਨਹੀਂ, ਬਾਕੀ ਵੀ ਕੰਮ ਕਿਉਂ ਨਹੀਂ ਕੰਪਲੀਟ ਹੋਇਆ ਮੰਡੀ ਦਾ? ਤੁਹਾਨੂੰ ਮੈਂ ਕਿਹਾ ਸੀ ਝੋਨੇ ਸੀਜ਼ਨ ਤੋਂ ਪਹਿਲਾਂ ਕਰਾ।
ਸਰ ਅਜੇ ਚੱਲ ਰਿਹਾ ਕੰਮ ਤੋਂ ਉਹ ਸਰ ਇੱਕ ਸੀਵਰੇਜ
ਉਹ ਝੋਨੇ ਦਾ ਸੀਜ਼ਨ, ਕਣਕ ਦਾ ਸੀਜ਼ਨ ਵੀ ਲੰਘ ਗਿਆ।
ਸਲੋ ਜ਼ਿਆਦਾ।
ਹਾਂ
ਸੜਕ ਦਾ ਸਰ ਇਹ ਕਰਕੇ ਵੀ ਜਿਹੜਾ ਸੀਵਰੇਜ ਪਿਆ ਨਾ ਜੀ, ਉਹ ਇੱਕ ਬਰਸਾਤ ਦੀ ਵੇਟ ਕਰਨੀ ਸੀ, ਨਹੀਂ ਤਾਂ ਉਹ ਡਿਸਟਰਬ ਹੋ ਜਾਣੀ ਸੀ ਪੀਸੀ ਸਾਰੀ। ਹੁਣ ਆਹ ਬਰਸਾਤ ਲੰਘਦੇ ਸਾਰੀ ਅਸੀਂ ਪੀਸੀ ਪਾ ਦੇਣੀ ਆ। ਇਸ ਕਰਕੇ ਨਹੀਂ ਪੀਸੀ ਪਾਈ ਵੀ ਉਹ ਡਿਸਟਰਬ ਹੋ ਜਾਣੀ ਸੀ। ਇੱਕ ਬਰਸਾਤ ਜ਼ਰੂਰੀ ਆ ਸੀਵਰੇਜ ਦੇ ਉੱਤੇ ਪੈਣ ਤੇ, ਜਦੋਂ ਸੀਵਰੇਜ ਪਾਇਆ ਜੀ।
ਹਾਂ,
ਆਹ ਸੜਕਾਂ ਦੇ ਉੱਤੇ ਸੀਵਰੇਜ ਪਿਆ ਨਾ ਜੀ, ਉਹ ਫਿਰ ਉੱਥੇ ਡਿਸਟਰਬ ਹੋ ਜਾਣੀ ਸੀ ਸਾਰੀ।
ਨਹੀਂ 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 ਸਰ ਜੀ, ਇਹਦਾ ਦੱਸੋ ਕਿੱਥੇ ਪਾਣੀ ਜਾਣਾ? ਸੀਵਰੇਜ ਕਿੱਥੇ ਕਿੱਥੇ ਤੁਸੀਂ ਪਾਇਆ?
ਸੀਵਰੇਜ ਇੱਧਰ ਸਰ, ਇਹ ਲਾਈਨ ਉਧਰ ਸਰ, ਉਧਰ ਉਧਰ
ਕਿਹੜਾ ਖੂਹ ਕਿੰਨੇ ਭਰ ਗਿਆ? ਹਾਂ, ਦਿਖਾਓ ਮੈਨੂੰ, ਦਿਖਾਓ ਕਿੱਦਾਂ ਹੋਇਆ। ਅੱਛਾ, ਸਾਰਾ ਕੰਮ ਤੁਹਾਡਾ ਪਿਆ ਉੱਦਾਂ ਹੀ ਆ।
ਸਰ, ਪੀਸੀ ਦਾ ਹੀ ਹੈ ਨਾ, ਪੀਸੀ ਬਣੀ ਸਰ। ਇੱਕ ਆਹ ਜਿਹੜਾ ਆਹ ਪੋਰਸ਼ਨ ਸੀ ਨਾ, ਇਹਦੇ ਵਿੱਚ ਜਦੋਂ ਆਪਾਂ ਮੰਡੀ ਦਾ ਪ੍ਰੋਜੈਕਟ ਤਿਆਰ ਕੀਤਾ ਸੀ ਨਾ ਜੀ, ਇਹਦੀ ਸੀਸੀ ਲਈ ਸੀ ਸਾਰੇ ਜੀ,
ਇੱਥੇ ਵੀ ਪਾਣੀ ਨਾ ਬੜਾ
ਹਾਂ ਹਾਂ
ਤੇ ਉਹ ਸੀਸੀ ਵਾਲਾ ਉਹਨਾਂ ਨੇ ਐਸਟੀਮੇਟ ਨਹੀਂ ਪਾਸ ਕੀਤਾ। ਜਿਹੜਾ ਪੀਸੀ ਵਾਲਾ ਵਾ ਉਹ ਆਹ ਸਾਰਾ ਏਰੀਆ ਮਤਲਬ ਇਹਦੇ ਵਿੱਚ ਕੰਮ ਦੇ ਵਿੱਚ ਰਹਿ ਗਿਆ ਜੀ, ਇਹ ਨਹੀਂ ਹੈਗਾ ਜੀ।
ਹਾਂ,
ਹਾਂਜੀ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਆਹ ਸਫਾਈ ਸਰ ਜਦੋਂ ਰੋਡ ਗਲੀਆਂ ਪਈਆਂ, ਸਾਰਾ ਕੁਝ ਵਿੱਚ ਹੀ ਚੱਲਦਾ ਤੇ ਰੋਡ ਗਲੀ ਆ, ਇਹਦੇ ਵਿੱਚ ਪਾਣੀ ਜਾਂਦਾ ਨਾਲ ਹੀ ਸਾਰਾ ਆਹ ਸਫਾਈ ਨਾ ਹੋਣ ਕਰਕੇ ਸਾਰਾ ਇਹਦੇ ਵਿੱਚ
ਅਕਾਲ। ਆਹ ਦੇਖੋ ਮੰਡੀ ਦਾ ਹਾਲ ਕੀ ਬਣਿਆ।
ਇਹ ਸਫਾਈ ਸਰ ਕਮੇਟੀ ਨੇ ਕਰਾਉਣੀ ਹੈ।
ਨਹੀਂ ਨਹੀਂ ਨਹੀਂ,
ਹਾਂਜੀ, ਮਾਰਕੀਟ
ਮਾਰਕੀਟ
ਕਿੱਥੇ ਗਿਆ ਸੈਕਟਰੀ ਸਾਹਿਬ?
ਸੈਕਟਰੀ ਸਾਹਿਬ
ਹਾਂਜੀ ਹਾਂਜੀ ਹਾਂਜੀ
ਐਸਾ ਕੀ ਬਣਿਆ? ਆ ਕੀ ਹੈ ਮੰਡੀ ਦਾ ਹਾਲ?
ਸਰ, ਦੁਬਾਰਾ ਹੋ ਗਿਆ ਜੀ ਇਹ ਕਹਿੰਦੇ।
ਨਹੀਂ ਨਹੀਂ, ਦੁਬਾਰਾ ਕਿੱਦਾਂ ਹੋ ਗਿਆ? ਆਪਣੇ ਕੋਲ ਮੰਡੀ ਨਹੀਂ ਕਲੀਨ ਹੋਣ ਡਈ। ਤੁਸੀਂ ਮੰਡੀ ਦਾ ਯਾਰ ਇੰਨਾ ਪੈਸੇ ਲਿਆ ਕੇ ਦਿੱਤੇ, ਤੁਸੀਂ ਮੰਡੀ ਦਾ ਸੱਤਿਆਨਾਸ਼ ਕਰੀ ਜਾਂਦੇ ਹੋ। ਇਹ ਕਿੰਨੇ ਕਰਨੀ ਹੈ? ਤੁਹਾਡੀ ਡਿਊਟੀ ਹੈ।
ਉਧਰ
ਉਦੋਂ ਇੱਕ ਹੀ ਮੀਂਹ ਪਿਆ, ਤੁਹਾਡੇ ਇੱਥੇ ਪਾਣੀ ਪਾਣੀ ਹੋ ਗਿਆ।
ਇਹ ਸਰ ਸੀਵਰੇਜ ਦਾ ਸਾਰਾ ਪਾਣੀ ਇਹਦੇ ਵਿੱਚ ਆਏਗਾ ਜੀ।
ਹਾਂ,
ਇਹਦੇ ਵਿੱਚੋਂ ਮੋਟਰ ਕਨੈਕਸ਼ਨ ਨਹੀਂ ਅਜੇ ਮਿਲਿਆ, ਮੋਟਰ ਅਸੀਂ ਫਿੱਟ ਕਰ ਦਿੱਤੀ ਹੈ, ਟੈਂਪਰੇਰੀ ਚੱਲੀ ਵੀ ਸੀ।
ਕਨੈਕਸ਼ਨ ਕਿਉਂ ਨਹੀਂ ਮਿਲਿਆ?
ਇਹਨੂੰ ਖਾਲੀ ਖਾਲੀ ਕਰ ਦਿੱਤਾ। ਟੈਂਪਰੇਰੀ ਮੋਟਰ ਲਾਈ ਸੀਗੀ, ਜਿਹੜੀ ਦੂਜੀ ਮੋਟਰ ਹੈ ਉਹ ਫਿੱਟ ਹੈ ਇਹਦੇ ਵਿੱਚ। ਇਹ ਪਾਣੀ ਲਿਫਟ ਹੋ ਕੇ ਸਾਰਾ ਉੱਥੇ ਜਿਹੜਾ ਆਪਣਾ ਸੀਵਰੇਜ ਆ ਉਹਦੇ ਵਿੱਚ ਸਾਰਾ ਅੱਗੇ ਜਾਏਗਾ।
ਨਹੀਂ ਨਹੀਂ ਚਾਹੂਗਾ, ਪਰ ਮੋਟਰ ਕਿਉਂ ਨਹੀਂ ਲੱਗੀ ਇਹ ਦੱਸੋ।
ਮੋਟਰ ਸਰ ਕਨੈਕਸ਼ਨ ਨਹੀਂ ਨਾ ਸਰ।
ਮੋਟਰ ਤੇ ਫਿੱਟ ਹੋ ਗਈ ਸਰ, ਕਨੈਕਸ਼ਨ ਇਹ ਮੋਟਰ ਤੇ ਫਿੱਟ।
ਕਿੰਨੇ ਦੇਣਾ ਕਨੈਕਸ਼ਨ?
ਹਾਂਜੀ, ਅਪਲਾਈ ਕੀਤਾ ਸਰ।
ਤੁਸੀਂ ਕਨੈਕਸ਼ਨ ਅਪਲਾਈ ਕੀਤਾ ਤਾਂ ਕਿਉਂ ਨਹੀਂ ਦੇਂਦੇ?
ਹਾਂਜੀ ਹਾਂਜੀ, ਕੀਤਾ ਸਰ।
ਇੱਕ ਅੱਧੇ ਦਿਨ ਚ ਮਿਲ ਜੂਗਾ ਜੀ,
ਕੀਤਾ ਸਰ, ਉਹ ਹਾਂਜੀ,
ਹੈਂ?
ਇੱਕ ਅੱਧਾ ਦਿਨ ਲੱਗਣਾ ਵੱਧ ਤੋਂ ਵੱਧ।
ਹਾਂ,
ਉਹਨਾਂ ਕਿਹਾ ਵੈਸੇ ਚਲਾ ਲਓ, ਅੱਜ ਤਾਰ ਲਾਤੀ ਵੈਸੇ।
ਤਾਰ ਕਿਉਂ ਲਾਤੀ ਤੁਸੀਂ? ਗੈਰ ਕਾਨੂੰਨੀ ਕੰਮ ਕਿਉਂ ਕਰਨਾ?
ਪੈਸੇ ਜਮ੍ਹਾਂ ਕਰਾਤੇ ਨੇ,
ਵੱਧ ਤੋਂ ਵੱਧ ਇੱਕ ਅੱਧੇ ਦਿਨ ਚ ਉਹ ਕਹਿੰਦੇ
ਕਨੈਕਸ਼ਨ ਅਪਲਾਈ ਹੈ ਜੀ, 67130 ਰੁਪਏ ਸਿਕਿਉਰਿਟੀ ਤਾਰਤੀ
ਹੈਂ ਸਰ, ਕਨੈਕਸ਼ਨ ਅਪਲਾਈ ਨੂੰ ਕੀ ਕਰਨਾ ਆਪਾਂ ਨੂੰ?
ਜਮ੍ਹਾਂ ਕਰਾਤੇ।
ਸਰ ਕਨੈਕਸ਼ਨ ਲਾਓ, ਇੱਥੇ ਪਾਣੀ ਕਿਉਂ ਖਲੋਂਦਾ? ਬਸ ਗੱਲ ਇੰਨੀ ਹੈ।
ਤੁਹਾਨੂੰ ਜੀ 3 ਦਿਨ ਚ ਰਿਪੋਰਟ ਕਰਦੇ ਆ ਜੀ, ਜੇ ਕੋਈ ਮੁਸ਼ਕਲ ਆਊ ਤਾਂ ਤੁਹਾਨੂੰ ਦੱਸਦੇ ਆ ਜੀ।
ਚਲੋ ਆਪੋ ਮੋਟਰਾਂ ਫਿੱਟ ਕਰ ਦੇਣ ਤੇ ਅਸੀਂ ਜੁਆਇੰਟ ਜੋੜ ਦੇਣੇ।
3 ਦਿਨ ਚ ਰਿਪੋਰਟ ਕਰਦੇ ਆ ਲਵਾ ਕੇ, ਜੇ ਕੋਈ ਮੁਸ਼ਕਲ ਆਊਗੀ ਜੀ ਤੁਹਾਨੂੰ ਦੱਸਦੇ ਆ ਜੀ, ਨਹੀਂ ਲੱਗਦਾ ਫਿਰ ਤੁਹਾਨੂੰ ਤੁਹਾਡੇ ਕਨਵੇ
ਹਾਂ,
ਅਸੀਂ ਸਿਕਿਉਰਿਟੀ ਤਾਰ ਕੇ ਇਹਨਾਂ ਮੋਟਰਾਂ ਫਿੱਟ ਇਹਨਾਂ ਕਰਾਉਣੀਆਂ ਜੀ, ਇਹ ਮੋਟਰਾਂ ਫਿੱਟ ਕਰਾ
ਕਰਨਾ ਜੀ ਸਾਨੂੰ ਕੋਈ ਮੁਸ਼ਕਲ ਆਊ।
ਕਰਤੀ, ਮੋਟਰ ਹੋ ਗਈ ਫਿੱਟ ਸਰ,
ਦੇਣ ਤੇ ਲਾਗੇ ਟਰਾਂਸਫਾਰਮਰ
ਇਹ ਫਿਟਿੰਗ ਕਰਾਉਣ ਬਸ ਕਨੈਕਸ਼ਨ ਹੋਣ ਚ ਨੂੰ ਆ ਜਾਣਾ।
ਮੋਟਰ ਫਿੱਟ ਹੋਈ ਹੈ।
ਹੋ ਗਈ।
ਕੀ ਵਾਰ ਅੱਜ
ਅੱਜ ਵੀਰਵਾਰ।
ਹਾਂਜੀ,
ਸੋਮਵਾਰ ਚਾਲੂ ਚਾਹੀਦਾ ਜੇ। ਮੈਂ ਸੋਮਵਾਰ ਸਵੇਰੇ ਫੇਰ ਇੱਥੇ ਆ ਜਾਣਾ। ਹਾਂ ਹਾਂ,
ਸੀਵਰੇਜ ਦਾ ਆਪਣਾ ਕਰੋ ਐਸ ਸੀਵਰੇਜ ਆਪਾਂ ਤੁਹਾਨੂੰ
ਕਾਲ ਦਾ ਦਿਓ 1 ਵਜੇ, ਕਾਲ ਜੇ 1 ਵਜੇ, 1 ਵਜੇ ਕਾਲ ਦਾ ਦਿਓ। ਆ ਜਾਓ ਆ ਜਾਓ ਆ ਜਾਓ, ਕਾਲ ਦਾ ਦਿਓ। ਸੈਕਟਰੀ ਸਾਹਿਬ, ਇੱਕ ਗੰਦ ਜਿਹੜਾ ਨਾ ਸਾਡੀ ਆ ਸਾਫ਼ ਹੋਣਾ ਚਾਹੀਦਾ ਮੰਡੀ।
ਕਰਵਾ ਦਿਓ। ਠੀਕ ਸਰ, ਠੀਕ।
ਹਾਂ, ਕਿੰਨਾ ਮੰਦਾ ਹਾਲ ਕਰਤਾ ਤੁਸੀਂ ਮੰਡੀ ਦਾ, ਇੰਨਾ ਪੈਸੇ ਲਾਏ, ਆਪਾਂ ਨੂੰ ਕੀ ਫਾਇਦਾ ਹੋਇਆ ਯਾਰ ਇਹਦਾ? ਮਤਲਬ ਜਿੱਥੇ ਆਪਾਂ ਖੜੇ ਆ, ਬੜੇ ਪੈਸੇ ਲਾਏ ਤੇ 10 ਕਰੋੜ ਰੁਪਈਆ ਲਾ ਕੇ ਅਜਨਾਲੇ ਦੀ ਮੰਡੀ, ਦਾਣਾ ਮੰਡੀ, ਸਾਰੀ ਇਹ ਸਬਜ਼ੀ ਮੰਡੀ ਆ। ਇਹ ਐਕਚੁਅਲੀ ਮੀਂਹ ਵਾਲੇ ਦਿਨ ਮੈਨੂੰ ਵੀਡੀਓ ਕੁਝ ਆੜਤੀਆਂ ਨੇ ਭੇਜੀ ਸੀਗੀ ਤੇ ਮੈਂ ਜਲੰਧਰ ਇਲੈਕਸ਼ਨ ਸੀਗਾ, ਮੈਂ ਕਿਹਾ ਕੋਈ ਨਹੀਂ, ਮੈਂ ਜਿੱਦਣ ਆਇਆ ਮੈਂ ਇੱਥੇ ਆਉਂਗਾ ਤੇ ਵੇਖਣ ਆਇਆ ਸੀਗਾ ਕਿ ਇਹਦੀ ਪ੍ਰੋਬਲਮ ਕੀ ਆਈ, ਪਾਣੀ ਕਿਉਂ ਖਲੋ ਗਿਆ। ਆਪਾਂ ਇੰਨਾ ਮਤਲਬ ਜਿਹੜਾ ਪੈਸਾ ਲਾਇਆ, ਇਹਨੂੰ ਹੁਣ ਮਤਲਬ ਜਿਹੜਾ ਠੀਕ ਕਰਦੇ ਆ। ਔਰ ਅਫਸਰਾਂ ਨੂੰ ਕਿਹਾ ਕਿ 30 ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ। A1 ਮੰਡੀ ਜਿਹੜੀ ਹੋਊਗੀ ਇਹ ਵਧੀਆ, ਸਾਫ਼ ਸੁਥਰੀ, ਸੁੰਦਰ, ਕਿਉਂਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ, ਸਭ ਕੁਝ ਜਾਂਦਾ। ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੀਵਰੇਜ ਜਿਹੜਾ ਮੰਡੀ ਦਾ ਉਹ A1 ਪਾਇਆ ਆਪਾਂ, 9 ਕਰੋੜ ਤੋਂ ਉੱਪਰ ਪੈਸੇ ਲੱਗੇ ਤੇ ਜੇ ਅੱਜ ਵੀ ਇਹ ਪ੍ਰੋਬਲਮ ਹੋਏ ਤਾਂ ਫਿਰ ਤਾਂ ਬੜੀ ਮਾੜੀ ਗੱਲ ਹੈ। ਸੋ ਉਹ ਮੈਂ ਦੇਖਣ ਆਇਆ ਸੀ ਕਿਉਂਕਿ ਮੈਨੂੰ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੇਰੇ ਮਹਿਕਮੇ ਦੀ ਕੋਈ ਵੀ, ਮੈਂ ਉਸੇ ਵੇਲੇ ਆਪ ਜਾਂਦਾ ਮੌਕੇ ਤੇ ਵੇਖਣ ਵੀ ਇਹ ਕਿਉਂ ਪ੍ਰੋਬਲਮ। ਤੇ ਇਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਸਾਰਾ। ਮੈਂ ਸੋਸ਼ਲ ਮੀਡੀਆ ਤੇ ਜਿਹੜੀ ਕੰਪਲੇਂਟ ਆਉਂਦੀ ਉਹਨੂੰ ਮੈਂ ਉਸੇ ਲਈ ਦੇਖਦਾ ਵੀ ਇਹ ਕੀ ਗੱਲ ਹੋਈ। ਸੋ ਪਿਛਲੇ ਦਿਨ ਹੀ ਮੀਂਹ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀਗਾ।
ਅਧਿਕਾਰੀਆਂ ਨੂੰ ਤਾੜਨਾ ਵੀ ਦਿੱਤੀ ਗਈ ਹੈ।
ਮੇਰੇ ਅਧਿਕਾਰੀਆਂ ਨੂੰ ਕਿਹਾ ਵੀ ਇਹਨੂੰ ਠੀਕ ਕਰਕੇ ਦਿਓ, ਸਾਡੀ ਡਿਊਟੀ ਹੈ ਸਰ।
ਅਸੀਂ ਸਭ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ, ਅਧਿਕਾਰੀ ਵੀ ਸਾਡੇ ਮਾਨਯੋਗ ਅਧਿਕਾਰੀ ਐਕਸੀਅਨ ਸਾਹਿਬ, ਸੈਕਟਰੀ ਸਾਹਿਬ, ਐਸਡੀਓ ਸਾਹਿਬ, ਸਾਰੇ ਸਾਡੇ, ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਹਾਂ। ਸਾਡੀ ਡਿਊਟੀ ਬਣਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਪ੍ਰਸ਼ਾਸਨ ਦਿੱਤਾ ਜਾਵੇ, ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਜਾਣ। ਸੋ ਇਹਨਾਂ ਨੂੰ ਕਿਹਾ ਕਿ 30 ਅਗਸਤ ਤੱਕ ਮੰਡੀ ਨੂੰ A1 ਕਰਕੇ ਦਿਓ, ਭਾਵੇਂ ਜੋ ਮਰਜ਼ੀ, ਕਿਉਂਕਿ ਪੈਸੇ ਆਏ, ਹਰ ਚੀਜ਼ ਹੋਈ ਹੈ, ਟੈਂਡਰ ਹੋਇਆ, ਠੀਕ ਹੈ। ਬਰਸਾਤ ਦਾ ਮੌਸਮ ਹੈ, ਥੋੜਾ ਲਾਸਟ ਹਫਤੇ ਚ ਇੱਥੇ ਪਾਵਾਂਗੇ, ਲੁੱਕ ਪਾਵਾਂਗੇ ਆਪਾਂ, ਪਰ ਇਹ ਆ ਕਿ ਪਹਿਲਾਂ ਹੋਣਾ ਚਾਹੀਦਾ, ਥੋੜਾ ਲੇਟ ਹੋ ਗਿਆ ਕਿਉਂਕਿ ਸੀਵਰੇਜ ਦਾ ਕੰਮ ਚੱਲਦਾ, ਉਹਦੇ ਕਰਕੇ ਲੇਟ ਹੋਇਆ।